ਹਾਂਜੀ ਪ੍ਰਧਾਨ ਜੀ, ਕੀ ਗਰਾਊਂਡ ਦਾ ਕੀ ਮਸਲਾ ਚੱਲ ਰਿਹਾ ਜੀ?
ਗਰਾਊਂਡ ਦਾ ਮਸਲਾ ਇਹ ਚੱਲ ਰਿਹਾ, ਜਿਹੜਾ ਇਹ ਆਪਣਾ ਗਰਾਊਂਡ ਹੈ ਨਾ, ਇਹ ਸਕੂਲ ਦਾ ਗਰਾਊਂਡ ਹੈ।
ਹਾਂਜੀ।
ਸਕੂਲ ਦਾ ਗਰਾਊਂਡ ਦੇ ਵਿੱਚ ਬੱਚੇ ਖੇਲ ਸਕਦੇ ਜਾਂ ਕੁੜੀਆਂ ਖੇਲ ਸਕਦੀਆਂ ਨੇ। ਜਿਹੜਾ ਆਪਣਾ ਹੁਣ ਗ੍ਰਾਂਟ ਆਈ ਹੈ, ਸਟੇਡੀਅਮ ਦੀ ਆਈ ਹੈ। ਆਪਣਾ ਸਟੇਡੀਅਮ ਇਹ ਸੋਚਦੇ ਹਾਂ ਵੀ ਆਪਾਂ ਬਾਹਰ ਬਣਾਈਏ, ਸਕੂਲ ਦੇ ਵਿੱਚ ਨਾ ਬਣਾਈਏ। ਇੱਕ ਆਪਣਾ ਇਹ ਜਿਹੜਾ ਗਰਾਊਂਡ ਹੈ, ਗਰਾਊਂਡ ਦੇ ਕੋਈ ਰਸਤਾ ਨਹੀਂ ਹੈਗਾ ਇਹਨੂੰ, ਸਕੂਲ ਦੇ ਵਿੱਚ ਕ੍ਰੋਸਿੰਗ ਹੁੰਦੀ ਹੈ ਇਹਦੀ। ਜਦੋਂ ਕੋਈ ਬ- ਆਊਗਾ ਬਾਹਰ ਦਾ ਖੇਲਣ ਆਣਗੇ, ਉਹ ਕਿ- ਕਿੱਥੋਂ ਲੰਘ ਕੇ ਆਣਗੇ? ਕਿਤੇ ਵੀ ਰਸਤਾ ਨਹੀਂ ਹੈਗਾ, ਨਾ ਉਧਰ ਸਕੂਲ 'ਚ ਰਸਤਾ, ਨਾ ਇੱਧਰ ਸਕੂਲ 'ਚ ਰਸਤਾ।
ਗਰਾਊਂਡ ਵੀ ਦੋ ਸੌ ਮੀਟਰ ਦਾ ਛੋਟਾ ਹੈ ਜੀ।
ਹਾਂਜੀ, ਇਹ ਛੋਟਾ ਅ, ਇਹ ਹੈ ਗਰਾਊਂਡ ਹੈ। ਅਸੀਂ ਗਰਾਊਂਡ ਹੋ ਕੇ ਹੈ ਚਾਰ ਕਿੱਲਿਆਂ ਦਾ।
ਹਾਂਜੀ।
ਇਹ ਜਗ੍ਹਾ ਥੋੜੀ ਹੈ। ਇਹ ਜਿਹੜਾ ਸਕੂਲ ਦਾ ਅਸੀਂ ਕੱਲ੍ਹ ਨੂੰ ਗਰਾਊਂਡ ਕਿੱਥੋਂ ਦੇਵਾਂਗੇ ਜਦੋਂ ਇੱਥੇ ਕਰਤਾ? ਉਸ ਪੰਚਾਇਤ ਨੂੰ ਪਹਿਲਾਂ ਆਉਣ ਤੋਂ ਪਹਿਲਾਂ ਉਹਨੂੰ ਉਸ ਤੋਂ ਪਹਿਲਾਂ ਉੱਥੇ ਬਣਾਤਾ ਪੈਲਸ, ਪੈਲਸ ਨਾਲ ਵੀ ਰਸਤਾ ਖਰਾਬ ਕਰਤਾ।
ਹਾਂਜੀ।
ਹੁਣ ਜਿਹੜਾ ਇਹ ਗਰਾਊਂਡ ਆਇਆ, ਇਹ ਵੀ ਇੱਥੋਂ ਕਰਤਾ। ਜੇ ਅਸੀਂ ਕੱਲ੍ਹ ਨੂੰ ਸਕੂਲ ਲੈ ਕੇ ਆਉਂਦੇ ਆ, ਜਦੋਂ ਸਾਡਾ ਸਕੂਲ ਬਣਿਆ ਦਸਵੀਂ ਦਾ, ਇਹ ਜਗ੍ਹਾ ਦੇਖ ਕੇ ਹੀ ਬਣਿਆ ਸੀ ਵੀ ਇਹ ਜਗ੍ਹਾ ਹੈਗੀ ਹੈ, ਇਹਨੂੰ ਆਪਣਾ ਸਕੂਲ ਬਣਾਓ ਦਸਵੀਂ ਦਾ। ਹੁਣ ਅਸੀਂ ਜੇ ਦੁਬਾਰੇ ਲਿਆਵਾਂਗੇ, ਆਪਾਂ ਬਾਰ੍ਹਵੀਂ ਦਾ ਕਰਾਂਗੇ ਤੇ ਜਗ੍ਹਾ ਦੇਖ ਕੇ ਦੇ- ਕਰਨਗੇ। ਜੇ ਲੋਕੇਸ਼ਨ ਆ ਗਈ ਸਟੇਡੀਅਮ ਦੀ ਆ ਗਈ, ਸਕੂਲ ਦੇ ਵਿੱਚ ਆਪਾਂ ਖਿਲਾਉਣ ਵਾਸਤੇ ਬੱਚਿਆਂ ਨੂੰ ਕਿੱਥੇ ਜਗ੍ਹਾ ਦੇਵਾਂਗੇ ਆਪਾਂ ਇਹਨਾਂ ਨੂੰ?
ਠੀਕ ਹੈ।
ਇਸ ਕਰਕੇ ਅਸੀਂ ਇਹਨਾਂ ਵਿਰੋਧ ਕਰ ਰਹੇ ਹਾਂ, ਅਸੀਂ ਨਹੀਂ ਬਣਨ ਦਿੰਦੇ ਇੱਥੇ। ਤੇ ਜੇ ਆ ਬਣਨ ਦੇਣਗੇ ਪੰਚਾਇਤ, ਅਸੀਂ ਨਹੀਂ ਬਣਨ ਦਿੰਦੇ, ਅਸੀਂ ਵਿਰੋਧ ਕਰਾਂਗੇ, ਹਟ ਕੇ ਡਟ ਕੇ ਕਰਾਂਗੇ।
ਤੁਸੀਂ ਕਿੱਥੇ ਕਹਿ ਰਹੇ ਹੋ ਬਣਨ ਨੂੰ, ਕਿੱਥੇ ਬਣਨਾ ਚਾਹੀਦਾ ਜੀ?
ਅਸੀਂ ਤਾਂ ਕਹਿੰਦੇ ਪੰਚਾਇਤੀ ਜ਼ਮੀਨ ਪਈ ਹੈ ਸਾਡੀ, ਪੰਚਾਇਤੀ ਜ਼ਮੀਨ 'ਚ ਬਣਾਓ।
ਠੀਕ ਹੈ ਜੀ।
ਕਿਹੜਾ ਅਸੀਂ ਉਹ ਕਹਿੰਦੇ ਆ ਵੀ ਨਾ ਬਣਾਓ, ਬਣਾਓ ਪਿੰਡ ਦਾ। ਅਸੀਂ ਕਹਿ ਰਹੇ ਹਾਂ ਵਧੀਆ ਕੰਮ ਕਰੋ, ਵੀ ਇਹ ਨਾ ਕਹਿੰਦੇ, ਅਸੀਂ ਇਹ ਕਹਿ ਰਹੇ ਹਾਂ ਵੀ ਬੱਚਿਆਂ ਦਾ ਸਕੂਲ ਦਾ ਜਿਹੜਾ ਨਾ ਉਹ ਨਾ ਕਰੋ। ਇਹਦੇ ਵਿੱਚ ਆਣਾ ਬੱਚੇ ਨੇ ਵੀ ਆਣਾ, ਵੱਡੇ ਨੇ ਵੀ ਆਣਾ, ਛੋਟੇ ਨੇ ਵੀ ਆਣਾ ਖੇਲਣ ਵਾਸਤੇ। ਇੱਥੇ ਪੜ੍ਹਾਈ ਵੀ ਅ, ਖਰਾਬ ਹੋਣੀ ਬੱਚਿਆਂ ਦੀ।
ਹਾਂਜੀ ਹਾਂਜੀ।
ਤੇ ਉਧਰੋਂ ਰਸਤਾ ਤੁਸੀਂ ਦੇਖੋ, ਰਸਤਾ ਤੁਹਾਨੂੰ ਤਾਂ ਪਤਾ ਹੀ ਹੈ ਕਿਹੜਾ ਰਸਤਾ ਹੈਗਾ ਇੱਥੇ ਆਉਣ ਵਾਸਤੇ।
ਇਸ ਤਾਂ ਤਾਂ ਹੈ ਨਹੀਂ ਜੀ।
ਹਾਂ, ਰਸਤਾ ਹੈ ਨਹੀਂ। ਉਧਰ ਜ਼ਮੀਨ ਆ ਗਈ ਹੈ ਮਾਲਕਾਂ ਦੀ ਆ ਗਈ, ਉਧਰ ਨਹੀਂ ਰਸਤਾ ਹੈਗਾ।
ਹਾਂਜੀ
ਇਹ ਸਾਰੀ ਗਰਾਊਂਡ ਦੇ ਬੱਚੇ ਕ- ਬਾਅਦ ਚ ਕਿੱਥੇ ਖੇਲਣਗੇ? ਜੋ ਖੋ ਖੋ ਵਗੈਰਾ ਹੁੰਦੀ ਹੈ ਬੱਚਿਆਂ ਦੀ, ਜਿਹੜੇ ਖੇਡਾਂ ਹੁੰਦੀਆਂ ਨੇ, ਉਹ ਕਿੱਥੇ ਹੋਣਗੀਆਂ?
ਹਾਂਜੀ। ਖੇ
ਇਹ ਤਾਂ ਸਟੇਡੀਅਮ ਬਣਾਤਾ ਇਹਨਾਂ ਨੇ।
ਇੱਥੇ ਤਾਂ ਇਹ ਖੇਡ ਖੇਡੀ ਜਾ ਸਕਦੀ ਹੈ, ਬਾਕੀ ਬਾਕੀ ਬ- ਖੇਡਾਂ ਬਹੁਤ ਹੁੰਦੀਆਂ ਨੇ।
ਹਾਂ, ਖੇਡ ਖੇਡ ਸਕਦੇ।
ਹਾਂਜੀ
ਹਾਂ, ਬਾਕੀ ਖੇਡਾਂ ਬਹੁਤ ਹੁੰਦੀਆਂ ਨੇ ਸਕੂਲਾਂ ਦੀਆਂ, ਬਹੁਤ ਕ- ਚੱਲਦੀਆਂ ਨੇ ਨਾ ਇਹ।
ਹਾਂਜੀ। ਹਾਂਜੀ
ਉਹ ਤਾਂ ਆਪਣਾ ਵੀ ਘਰ ਆਣੀ ਹੈ ਬੱਚਿਆਂ ਦੀ।
ਹਾਂਜੀ।
ਅਸੀਂ ਇਸ ਕਰਕੇ ਵਿਰੋਧ ਕਰ ਰਹੇ ਹਾਂ।
ਹਾਂਜੀ, ਖੁਸ਼ੀ ਹੈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਹੈ ਕਿ ਇਹ ਜਿਹੜਾ ਸਟੇਡੀਅਮ ਹੈ, ਇਹਦੀ ਲਗਭਗ ਦੋ ਸੌ ਕੁ ਮੀਟਰ ਦਾ ਹੈਗਾ ਅਤੇ ਜਿਹੜਾ ਸੁਣਨ 'ਚ ਆਈ ਕਿ ਅਠਾਰਾਂ ਉੱਨੀ ਲੱਖ ਰੁਪਏ ਦੀ ਗ੍ਰਾਂਟ ਪਾਸ ਹੋਈ ਹੈ।
ਹਾਂਜੀ।
ਇਹ ਸਾਰਿਆਂ ਨੂੰ ਪਤਾ ਕਿ ਜਿਹੜੀ ਗ੍ਰਾਂਟ ਹੁੰਦੀ ਹੈ, ਜਿਹੜੀ ਸਕੂਲ ਦੀ ਚਾਰ ਦੀਵਾਰੀ ਦੇ ਵਿੱਚ ਲੱਗਦੀ ਹੈ, ਪਿੰਡ ਦੀ ਜੇ ਗ੍ਰਾਂਟ ਵੀ ਲੱਗਦੀ ਹੈ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਕੂਲ ਦੇ ਵਿੱਚ ਹੀ ਇਹਦੀ ਗਿਣਤੀ ਗਿਣਤੀ ਹੁੰਦੀ ਹੈ ਵੀ ਸਕੂਲ ਦੇ ਵਿੱਚ ਪਾਈ ਗਈ ਹੈ। ਹੁਣ ਪ੍ਰਧਾਨ ਸਾਹਿਬ ਨੇ ਕਿਹਾ ਵੀ ਕੱਲ੍ਹ ਸਕੂਲ ਅਪਗ੍ਰੇਡ ਹੋਈ ਸੀ, ਪਹਿਲਾਂ ਦਸਵੀਂ ਦਾ ਸੀਗਾ, ਦਸਵੀਂ ਤੱਕ ਅਪਗ੍ਰੇਡ ਹੋਇਆ। ਉਦੋਂ ਵੀ ਆਪਾਂ ਦੇਖਦੇ ਹਾਂ ਵੀ ਜਿਹੜਾ ਪ੍ਰਾਇਮਰੀ ਸਕੂਲ ਹੈਪੀਨੈਸ ਬਣਿਆ, ਉਹ ਸਾਰਾ ਕੁਝ ਦੇਖ ਕੇ ਹੀ ਬਣਦਾ ਹੈ, ਕਿਉਂਕਿ ਗਰਾਊਂਡ ਵੀ ਦੇਖਿਆ ਜਾਂਦਾ, ਉਹਦੇ ਵਿੱਚ ਸਾਰੀ ਜਿਹੜੀ ਹਦਾਇਤਾਂ ਹੁੰਦੀਆਂ ਨੇ ਸਰਕਾਰ ਦੀਆਂ, ਉਹ ਸਾਰੀ ਹਦਾਇਤਾਂ ਪੂਰੀਆਂ ਕਰਦੇ ਆ। ਕੱਲ੍ਹ ਨੂੰ ਇੱਥੇ ਗਰਾਊਂਡ ਬਣਦਾ, ਇੱਥੇ ਇਕੱਲਾ ਇੱਕ ਕਬੱਡੀ ਦਾ ਹੀ ਬਣ ਸਕਦਾ। ਕੱਲ੍ਹ ਨੂੰ ਟੂਰਨਾਮੈਂਟ ਵੀ ਕਰਾਉਣੇ ਆ ਪਿੰਡ ਲੈਵਲ 'ਤੇ ਜਾਂ ਕੁਝ ਹੋਰ ਵੱਡੀਆਂ ਗੇਮਾਂ ਹੁੰਦੀਆਂ ਨੇ, ਉਹਦੇ ਵਾਸਤੇ ਬਹੁਤ ਛੋਟਾ ਗਰਾਊਂਡ ਹੈ। ਕੱਲ੍ਹ ਨੂੰ ਜਦੋਂ ਹੁਣ ਸਿੱਧੀ ਜਿਹੀ ਗੱਲ ਹੈ, ਕੱਲ੍ਹ ਨੂੰ ਪਿੰਡ ਵਾਲੇ ਜੇ ਕੱਲ੍ਹ ਨੂੰ ਟੂਰਨਾਮੈਂਟ ਕਰਾਉਂਦੇ ਆ ਤਾਂ ਇਹਦੇ ਵਿੱਚ ਬੱਚਿਆਂ ਦੀ ਪੜ੍ਹਾਈ ਹੈ ਜਿਹੜੀ, ਉਹਦਾ ਬਹੁਤ ਨੁਕਸਾਨ ਹੈ। ਕੱਲ੍ਹ ਨੂੰ ਇੱਥੇ ਗਰਾਊਂਡ ਦੇ ਵਿੱਚ ਰਾਸਤਾ ਨਹੀਂ ਲੱਗਦਾ ਕੋਈ ਵੀ, ਪਹਿਲਾਂ ਪ੍ਰਧਾਨ ਸਾਹਿਬ ਨੇ ਦੱਸਿਆ। ਮਤਲਬ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਇੱਥੇ ਗਰਾਊਂਡ ਬਣਨਾ ਇੱਕ ਬਹੁਤ ਗਲਤ ਹੈ। ਇਹ ਪਿੰਡ ਨੂੰ ਚਾਹੀਦਾ ਕਿ ਵੀ ਇੱਥੇ ਇੱਕ ਮਤਾ ਪਾਵੇ ਵੀ ਪਿੰਡ ਦੀ ਜਿਹੜੀ ਪੰਚਾਇਤੀ ਜ਼ਮੀਨ ਹੈ, ਉਸ ਦੇ ਵਿੱਚ ਆਪਣਾ ਗਰਾਊਂਡ ਪਾਸ ਕੀਤਾ ਜਾਵੇ।
ਅੱਛਾ ਜੀ, ਅਹ ਤਾਂ ਪੜ੍ਹਨ ਵਾਲੇ ਮੁੰਡੇ ਨੇ। ਕੀ ਨਾਮ ਹੈ
ਮੇਰਾ ਨਾਮ ਮਾਲਕ ਰਾਮ, ਸਰਪੰਚ ਸ਼ੇਰਗੜ੍ਹ।
ਜੀ? ਸਰ, ਇੱਕ ਗਰਾਊਂਡ ਦਾ ਮਸਲਾ ਆਇਆ, ਕੀ ਮਸਲਾ ਹੈ?
ਇਹ ਗਰਾਊਂਡ ਦਾ ਨਾ ਮਸਲਾ ਕੀ ਹੈ, ਇਹਦੇ ਵਿੱਚ ਸਾਨੂੰ ਨਾ ਸਤਾਰਾਂ ਲੱਖ ਰੁਪਈਆ ਆਇਆ। ਅੱਛਾ, ਇਹ ਇੱਕ ਉਹ ਹੈ ਸਿਰਫ ਵਾਲੀਬਾਲ ਗਰਾਊਂਡ ਵਗੈਰਾ, ਜਿਹੜਾ ਅਸੀਂ ਸੋਚਦੇ ਹਾਂ ਵੀ ਸਕੂਲ ਦੇ ਜਿਵੇਂ ਛੋਟੇ ਬੱਚੇ ਨੇ, ਵੱਡੇ ਬੱਚੇ ਆ, ਉਹ ਖੇਡ ਸਕਦੇ ਨੇ। ਬਸ ਬੱਚਿਆਂ ਦੇ ਭਵਿੱਖ ਵਾਸਤੇ, ਮੈਂ ਛੋਟਾ ਸਕੂਲ ਵਾਸਤੇ ਆਇਆ ਨਾ, ਜਿਵੇਂ ਡੇਢ ਕੁ- ਡੇਢ ਕਿੱਲੇ ਦਾ ਗਰਾਊਂਡ ਪਾਸ ਹੋਇਆ।
ਅੱਛਾ ਜੀ।
ਹਾਂ, ਇਹ ਪਿੰਡ ਵਾਲੇ ਕਹਿ ਰਹੇ ਨੇ ਵੀ ਚਾਰ ਕਿੱਲਿਆਂ ਦਾ ਗਰਾਊਂਡ, ਚਾਰ ਕਿੱਲਿਆਂ ਦਾ ਬਜਟ ਬਹੁਤ ਜ਼ਿਆਦਾ ਹੁੰਦਾ। ਅਗਰ ਉਹ ਉਹ ਵੀ ਸਰਕਾਰ ਦਿੰਦੀ ਹੈ ਤਾਂ ਅਸੀਂ ਉਹ ਵੀ ਲੈਣ ਨੂੰ ਤਿਆਰ ਹਾਂ।
ਠੀਕ ਹੈ।
ਹਾਂ, ਇਹ ਤਾਂ ਸਿਰਫ ਆਪਾਂ ਛੋਟਾ।
ਇਹਦੇ ਵਾਸਤੇ ਕਿੰਨੀ ਪੇਮੈਂਟ ਆਈ ਹੈ ਜੀ?
ਇਹ ਸਤਾਰਾਂ ਲੱਖ।
ਅੱਛਾ, ਸਤਾਰਾਂ ਲੱਖ।
ਹਾਂਜੀ।
ਜੇ ਪਿੰਡ ਵਾਲੇ ਇਲਜ਼ਾਮ ਲਾ ਰਹੇ ਨੇ ਕਿ ਬਾਹਰ ਜਿਹੜੀ ਪੰਚਾਇਤੀ ਪੈਲੀ ਉਹਦੇ ਚ ਬਣਨਾ ਚਾਹੀਦਾ ਹੈ।
ਨਹੀਂ ਨਹੀਂ, ਉਹਦੇ ਵਿੱਚ ਅਗਰ ਉਹਦੇ ਵਿੱਚ ਪੇ ਪੇਮੈਂਟ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਅਗਰ ਵੱਧ ਵੱਧ ਪੇਮੈਂਟ ਆਉਂਦੀ ਹੈ ਤਾਂ ਆਪਾਂ ਉੱਧਰੋਂ ਵੀ ਆਪਣਾ ਬਣਾ ਸਕਦੇ ਹਾਂ।
ਹਾਂਜੀ, ਤੁਸੀਂ ਤਿਆਰ ਹੋ ਕ- ਬਾਹਰ ਕਰ?
ਹਾਂ, ਅਸੀਂ ਉੱਧਰ ਵੀ ਤਿਆਰ ਹਾਂ, ਪਰ ਅਸੀਂ ਤਾਂ ਇਹ ਦੇਖਦੇ ਹਾਂ ਨਾ ਮੈਂ ਇੱਧਰਲੇ ਪਾਸੇ ਬਣੇ ਤਾਂ ਮੁੰਡੇ ਵੀ ਖੇਡ ਸਕਦੇ ਨੇ, ਕੁੜੀਆਂ ਵੀ ਖੇਡ ਸਕਦੀਆਂ ਨੇ, ਦੋਵੇਂ ਜਣੀ।
ਹਾਂਜੀ।
ਇਹ ਸਾਡੇ ਕੋਲ ਨਕਸ਼ਾ ਆਇਆ ਹੋਇਆ, ਬਾਕੀ ਜਿਹੜਾ ਵੀ ਕੁਛ ਹੈ ਦੇਖੋ, ਆਹ ਨਕਸ਼ਾ ਮੈਂ ਤੁਹਾਨੂੰ ਦਿਖਾ ਦਿੰਦਾ ਜਿਹੜਾ ਸਾਡੇ ਕੋਲ ਆਇਆ ਹੋਇਆ।
ਹਾਂਜੀ।
ਆ ਨਹੀਂ ਰਿਹਾ ਇਹ 'ਚ।
ਨਕਸ਼ਾ ਪਾਸ ਹੋ ਰਿਹਾ ਜੀ ਪਹਿਲਾਂ ਦਾ?
ਹਾਂ, ਇਹ ਨਕਸ਼ਾ ਪਾਸ ਹੋ ਗਿਆ ਹੈ।
ਅੱਛਾ ਜੀ।
ਐਡੀ ਸਰਕਾਰ ਬੋਲੀ ਨਹੀਂ ਜਿਹੜੀ ਨਕਸ਼ਾ ਅਗਲੇ ਨੇ ਕੁਝ ਦੇਖ ਕੇ ਹੀ ਪਾਸ ਕੀਤਾ ਹੈ।
ਜੇ ਕੱਲ੍ਹ ਨੂੰ ਕੋਈ ਵ- ਵੱਧ ਪੇਮੈਂਟ ਆਉਂਦੀ ਹੈ, ਤੁਸੀਂ ਉਹ ਬਾਹਰ ਜ਼ਮੀਨ ਦੇਣ ਨੂੰ ਤਿਆਰ ਹੋ ਜੀ?
ਹਾਂ, ਅਸੀਂ ਬਾਅਦ ਚ, ਪਹਿਲਾਂ ਅਸੀਂ ਇਹ ਤਿਆਰ ਕਰਵਾ ਲਈਏ, ਅਗਰ ਕੋਈ ਕੱਲ੍ਹ ਨੂੰ ਵ- ਵੱਧ ਪੇਮੈਂਟ ਤਿਆਰ ਆਉਂਦੀ ਹੈ ਤਾਂ ਅਸੀਂ ਉਧਰਲੇ ਪਾਸੇ ਵੀ ਬਣਾਉਣ ਨੂੰ ਤਿਆਰ ਹਾਂ।
ਠੀਕ ਹੈ।
ਕਿਉਂ ਅਸੀਂ ਪੈ ਪਹਿਲਾਂ ਦੇਖਣਾ ਵੀ ਪਿੰਡ ਦੇ ਬੱਚੇ ਜੋ ਮੁੰਡੇ ਵੀ ਖੇਡ ਸਕਦੇ ਨੇ, ਕੁੜੀਆਂ ਵੀ ਖੇਡ ਸਕਦੇ ਨੇ। ਕੁੜੀਆਂ ਹੁਣ ਡੇਢ ਦੋ ਕਿਲੋਮੀਟਰ ਦੂਰੀ 'ਤੇ ਪੈਂਦਾ ਉਹ ਆਪਣਾ ਜਿਹੜਾ ਜਿਹੜੀ ਪੰਚਾਇਤੀ ਜ਼ਮੀਨ ਹੈ, ਉਹਦੇ ਵਿੱਚ ਦੇਖੋ ਕੁੜੀਆਂ ਨਹੀਂ ਜਾ ਸਕਦੀਆਂ।
ਹਾਂਜੀ। ਹਾਂਜੀ। ਹਾਂਜੀ।
ਅਗਰ ਕੋਈ ਜਾਂਦੀਆਂ ਨੇ, ਕੋਈ ਹਾਦਸਾ ਹੋ ਜਾਂਦਾ ਇੰਨੀ ਦੂਰ ਜਾਣਾ ਆਉਣਾ ਦਾ, ਬਾਕੀ ਉਹ ਉਹਦਾ ਕੌਣ ਜ਼ਿੰਮੇਵਾਰ ਹੋਏਗਾ? ਇਸ ਕਰਕੇ ਅਸੀਂ ਪਹਿਲਾਂ ਪਿੰਡ ਇੱਥੇ ਸ਼ੇਰਗੜ੍ਹ ਦੇ ਵਿੱਚ ਬਣਾਵਾਂਗੇ, ਉੱਧਰ ਅਗਰ ਸਰਕਾਰ ਦਿੰਦੀ ਹੈ ਤਾਂ ਅਸੀਂ ਉੱਧਰ ਵੀ ਸਟੇਡੀਅਮ ਬਣਾ ਲਾਂਗੇ।
ਜਿਹੜਾ ਸਕੂਲ ਦਾ ਗਰਾਊਂਡ ਆ, ਉਹਦਾ ਰਸਤੇ ਰੁਸਤੇ ਦਾ ਵੀ ਕਹਿ ਰਹੇ, ਰਸਤਾ ਹੈ ਨਹੀਂ ਜੀ ਉਹ?
ਉੱਥੇ ਉੱਥੇ ਰਸਤਾ ਹੈ। ਕੌਣ ਕਹਿੰਦਾ ਰਸਤਾ ਹੈ ਨਹੀਂ?
ਹੈਗਾ ਜੀ?
ਰਸਤਾ ਹੈ ਉੱਥੇ। ਰਸਤਾ ਦੇ ਰਸਤਾ ਤਾਂ ਅਸੀਂ ਪਹਿਲਾਂ ਦੇਖ ਕੇ ਫਿਰ ਹੀ ਅਸੀਂ ਆਪਣੀ ਪਾਸ ਹੋਏ ਨਾ, ਇਸ ਤਰ੍ਹਾਂ ਦਾ ਕੋਈ ਪਾਸ ਨਹੀਂ ਕਰਦਾ ਹੈਗਾ।
ਠੀਕ ਹੈ ਸਰ।
ਹਾਂ।
ਠੀਕ ਹੈ, ਧੰਨਵਾਦ। ਇਹ ਸੀ ਮਾਲਕ ਰਾਮ, ਸਰਪੰਚ ਸ਼ੇਰਗੜ੍ਹ ਤੋਂ। ਧੰਨਵਾਦ ਜੀ।